ਦਿਮਾਗੀ ਤੌਰ ਤੇ ਨਿਲ ਹੈਗਾ ਬਿਲਕੁਲ। ਮੇਰੇ ਮੈਂ ਤੁਹਾਨੂੰ ਜਿਹੜੀ ਗੱਲ ਕਹਿ ਰਿਹਾ।
ਇੱਕ ਗੁਰਸਿੱਖ ਪਰਿਵਾਰ ਦੇ ਵਿੱਚੋਂ ਨੌਜਵਾਨ ਹੈ, ਕਿਹਾ ਜਾ ਰਿਹਾ ਕਿ ਕਿਸੇ ਨਾ ਕਿਸੇ ਤਰ੍ਹਾਂ ਦੀ ਕੋਈ ਸ਼ਰਾਰਤ ਜਾਣਬੁੱਝ ਕੇ ਕਰਵਾਈ ਗਈ।
ਉਹ ਦਿਮਾਗ ਹੀ ਆ ਜੋ ਹੈਗਾ ਦਿਮਾਗ, ਇਹ ਜੋ ਇਹਦੇ ਦਿਮਾਗ ਨੇ ਕਰਾਇਆ ਵਾ ਤੇ ਜੋ ਕੀਤਾ ਨਾ ਉਹ ਕੁਛ ਉਹਨੂੰ ਪਾਉਣ ਦਾ ਪਤਾ ਨਾ ਉਹਨੂੰ ਲਾਉਣ ਦਾ ਪਤਾ। ਸਰੀਰਕ ਤੌਰ ਤੇ ਵੀ ਬਿਮਾਰ ਆ, ਦਿਮਾਗੀ ਤੌਰ ਤੇ ਵੀ ਬਿਮਾਰ ਆ। ਉਹਨੂੰ ਪਤਾ ਹੀ ਨਹੀਂ ਮੈਂ ਕੀ ਕਰਦਾ ਪਿਆ, ਕੀ ਕਿੰਨੇ ਕੀਤੀ ਕਿੰਨੇ ਨਹੀਂ ਕੀਤੀ, ਉਹਨੇ ਕੀ ਕੀਤਾ ਇਹਦੇ ਬਾਰੇ ਮੈਨੂੰ ਕੋਈ ਚੀਜ਼ ਦਾ ਪਤਾ ਨਹੀਂ।
ਤੇ ਘਰ
ਉਦੋਂ ਹੀ ਪਤਾ ਲੱਗਾ ਜਦੋਂ ਮੈਨੂੰ ਉਹਨਾਂ ਦੱਸਿਆ ਵਾ ਵੀ ਆਹ ਨੇ ਕੀਤਾ।
ਫਿਰ ਉਹਦਾ ਕੋਈ ਮੈਡੀਕਲ ਇਲਾਜ ਵੀ ਚੱਲਦਾ ਸੀ?
ਹਾਂ, ਚੱਲਦਾ ਸੀ ਉਹ ਪਹਿਲਾਂ ਮੈਂਟਲ ਹਸਪਤਾਲੋਂ, ਉੱਥੋਂ ਗੁਰੂ ਨਾਨਕ ਹਸਪਤਾਲ ਤੋਂ, ਉੱਥੋਂ ਵੀ ਪਹਿਲੋਂ ਲਾਇਆ। ਉਦੋਂ ਦਵਾਈਆਂ ਖਾਂਦਾ ਸੀ ਇਹ, ਉਹ ਗੋਲੀਆਂ ਖਾ ਲੈਂਦਾ ਸੀ ਜਿਹੜੀਆਂ ਲਿਆ ਕੇ ਦਿੰਦੇ ਆ। ਤੇ ਅਸੀਂ ਭਾਵੇਂ ਜਿੰਨਾ ਮਰਜ਼ੀ ਪਾ ਕੇ ਰੱਖੀਏ ਨਾ, ਉਹਨੇ ਆਪਣੀ ਮਰਜ਼ੀ ਨਾਲ ਹੀ ਫੇਰ ਗਰਮ ਕਰਨਾ, ਜੋ ਕਰਨਾ ਉਹਨੇ ਆਪਣੀ ਮਰਜ਼ੀ ਨਾਲ ਕਰਨਾ। ਸਾਡੇ ਇੱਥੋਂ ਕਈ ਵਾਰ ਐਡਾ ਵਹਿਮ ਵਹਿਮ ਵੀ ਕਰਦਾ ਸੀ ਕਿ ਇਹਨੇ ਡੋਲ ਵੀ ਦਿੰਦਾ ਸੀ ਚੀਜ਼ਾਂ ਘਰ ਦੀਆਂ ਖਾਣ ਪੀਣ ਵਾਲੀਆਂ ਵੀ ਇਹਨਾਂ ਪਤਾ ਨਹੀਂ ਮੈਂ ਦਵਾਈ ਪਾਈ ਹੈ ਜਾਂ ਕੀ ਪਾਇਆ ਵਾ, ਤੇ ਡੋਲ ਵੀ ਦਿੰਦਾ। ਪਹਿਲੋਂ ਜਦੋਂ ਠੀਕ ਸੀ ਨਾ, ਇਹਨੇ ਇੱਥੋਂ ਜਾਣਾ ਪਹਿਲੋਂ ਦਰਬਾਰ ਸਾਹਿਬ, ਇੱਥੋਂ ਇਸ਼ਨਾਨ ਕਰਕੇ ਫਿਰ ਇਹਨੇ ਬਾਬੇ ਸ਼ਹੀਦੀ ਜਾਣਾ
ਜੀ।
ਤੇ ਉੱਥੋਂ ਕਰਕੇ ਬਾਬੇ ਸ਼ਹੀਦ ਦੇ ਮੱਥਾ ਟੇਕ ਕੇ ਫਿਰ ਇਹਨੇ ਨੰਗੇ ਪੈਰੀਂ ਟਾਹਲਾ ਸਾਹਿਬ ਜਾਂਦਾ ਹੁੰਦਾ ਸੀ। ਤੇ ਮੱਥਾ ਟੇਕ ਕੇ ਆਉਣਾ ਰਾਤ ਲਾਲ ਪੈਰ ਸੁੱਜੇ ਹੁੰਦੇ ਸੀ ਇਹਦੇ ਅੰਦਰੋਂ। ਮੈਨੂੰ ਉੱਥੋਂ ਕੋਈ ਜਾਂ ਮੇਰੇ ਜਾਣ ਪਛਾਣ ਵਾਲਾ ਸੀ ਸੇਵਾਦਾਰ, ਦਰਬਾਰ ਸਾਹਿਬ ਸੇਵਾ ਕਰਦਾ ਵਾ, ਉਹਨੇ ਮੈਨੂੰ ਉਹਨੇ ਉਹ ਮੇਰੇ ਆਉਣ ਜਾਣ ਨਾ ਤੇ ਉਹਨੇ ਵੇਖਿਆ ਵੀ ਇਹ ਮੁੰਡਾ ਤੇ ਉਹਦਾ ਫਲਾਣੇ ਬਲਕਾਰ ਸਿੰਘ ਦਾ ਵਾ। ਤੇ ਉਹਨਾਂ ਉਹਦਾ ਲੜਕੇ ਉਹਨੇ ਲੜਕਾ ਆਇਆ ਉਹਦਾ ਵੀ ਇਸ ਤਰ੍ਹਾਂ ਦਾ ਤੁਹਾਡੇ ਲੜਕੇ ਨੂੰ ਉੱਥੇ ਫੜਿਆ ਵਾ ਤੇ ਕੁੱਟਮਾਰ ਹੋਣ ਡਈ ਹੈ ਤੇ ਆਣ ਕੇ ਤੇ ਉਹਨੂੰ ਸੰਭਾਲੋ ਆਣ ਕੇ ਆਪਣੇ ਬੱਚੇ ਨੂੰ। ਤੇ ਮੈਂ ਗਿਆ ਸੀ ਤੇ ਮੇਰੇ ਜਾਣ ਤੋਂ ਪਹਿਲਾਂ ਹੀ ਹੋ ਚੁੱਕਾ ਸੀ ਜੋ ਵੀ ਹੋਣਾ ਸੀ। ਤੇ ਉੱਥੇ ਸ਼੍ਰੋਮਣੀ ਕਮੇਟੀ ਵਾਲਿਆਂ ਨੇ ਉਹ ਜੋ ਆਪਣੀ ਕਾਰਵਾਈ ਕੀਤੀ ਕਰਕੇ ਤੇ ਉਹ ਉਹਨਾਂ ਨੇ ਆਪਣਾ ਪਹਿਲੋਂ ਸੰਗਤਾਂ ਨੇ, ਮੈਨੂੰ ਨਹੀਂ ਪਤਾ ਕੀ ਕੁੱਟ ਮਾਰ ਹੋਈ ਆ ਕਿ ਨਹੀਂ ਹੋਇਆ, ਕਿਸ ਤਰ੍ਹਾਂ ਕਿੰਨੇ ਕੀਤੀ ਕਿੰਨੇ ਨਹੀਂ ਕੀਤੀ, ਉਹਨੇ ਕੀ ਕੀਤਾ ਇਹਦੇ ਬਾਰੇ ਮੈਨੂੰ ਕੋਈ ਚੀਜ਼ ਦਾ ਪਤਾ ਨਹੀਂ। ਉਦੋਂ ਹੀ ਪਤਾ ਲੱਗਾ ਜਦੋਂ ਮੈਨੂੰ ਉਹਨਾਂ ਦੱਸਿਆ ਵਾ ਵੀ ਆਹ ਨੇ ਕੀਤਾ।
ਗੁਰਪ੍ਰੀਤ ਸਿੰਘ ਦੀ ਉਮਰ ਕੀ ਸੀ, ਕੀ ਸੀ ਮਾਹੌਲ ਘਰ ਦਾ ਮਾਹੌਲ ਕਿਵੇਂ ਦਾ ਸੀ?
ਉਮਰ ਇਹਦੀ 32-33 ਸਾਲ ਦੀ ਉਮਰ ਹੈ।
ਕਿੰਨੇ ਭੈਣ ਭਰਾ ਸੀ?
ਪੰਜ ਭਰਾ ਹੈ।
ਤੇ ਬਾਕੀ ਕੀ ਕਰਦੇ ਨੇ?
ਬਾਕੀ ਵਿਚਾਰੇ ਉਹ ਇੱਕ ਛੋਟਾ ਬੱਚਾ ਕੀਰਤਨ ਕਰਦਾ ਸੀ, ਉਹ ਤਬਲਾ ਵਜਾਉਂਦਾ ਸੀ, ਉਹ ਤੋਂ ਵੱਡਾ, ਇਹ ਤੋਂ ਵੱਡਾ ਜਿਹੜਾ ਸੀ ਤੇ ਉਹਨੇ ਸਿੱਖਿਆ ਵਾ 5 ਸਾਲ ਲਾ ਕੇ ਤਬਲਾ ਸਿੱਖਿਆ ਵਾ, ਕੀਰਤਨ ਸਿੱਖਿਆ ਤੇ ਹਾਂ।
ਗੁਰਪ੍ਰੀਤ ਸਿੰਘ ਆਪ ਕੀ ਕਰਦਾ ਸੀ? ਕਿ ਜਿਵੇਂ ਕਿ ਉਹਦੀ 30-32 ਸਾਲ,
ਦਿਮਾਗੀ ਤੌਰ ਤੇ ਕਮਜ਼ੋਰ ਹੀ ਹੈ ਬੜੇ ਕਾਫੀ ਚਿਰ ਤੋਂ ਦਿਮਾਗੀ ਤੌਰ ਤੇ ਇਹ ਕੁਛ ਨਹੀਂ ਕਰਦਾ, ਕੰਮ ਨਹੀਂ ਕਰਦਾ।
ਕਿੰਨਾ ਸਮਾਂ ਹੋ ਗਿਆ ਉਹਨੂੰ ਬਿਮਾਰ?
ਮਤਲਬ ਜੇ ਹੁਣ ਜ਼ਿਆਦਾ ਤੇ ਆ, 2-3 ਸਾਲਾਂ ਤੋਂ ਜ਼ਿਆਦਾ ਆ ਵਾ। ਪਹਿਲੋਂ ਠੀਕ ਚੱਲਦਾ ਰਿਹਾ ਵਾ। ਪਹਿਲੋਂ ਤਾਂ ਇੱਕੋ ਹੀ ਵੀ ਹੱਥ ਹੁੱਥ ਧੋਲੇ ਤੇ ਜ਼ਿਆਦਾ ਚਿਰ ਲਾ ਲਿਆ, ਚਲੋ ਘੰਟਾ ਧੋਂਦਾ ਰਿਹਾ, 2 ਘੰਟਾ, ਤੇ ਮੈਂ ਚੱਲ ਧੋਂਦਾ ਰਹਿੰਦੇ ਧੋਂਦਾ ਰਿਹਾ, ਜਿਹੜਾ ਉਹਨੂੰ ਡੱਕਦਾ ਫਿਰ ਉਹਦੇ ਗਲ ਪੈਂਦਾ।
ਜਿੱਦ ਕਰਦਾ ਸੀ।
ਜਿੱਦ ਕਰਦਾ ਸੀ, ਮਾਰਨ ਪੈਂਦਾ ਸੀ। ਜਦੋਂ ਇਹਨੇ ਮੀਟਰ ਭੰਨੇ ਤੇ ਮੈਂ ਉਹਨੂੰ ਕਿਹਾ ਕਿਉਂ ਭੰਨੇ ਆ? ਮੇਰੇ ਇੱਟ ਫੜ ਲਈ ਇਹਨੇ। ਤੇ ਮੈਂ ਭਰਾਵਾ ਚੰਗਾ ਨਹੀਂ, ਮੈਂ ਤੈਨੂੰ ਕੁਛ ਆਂਦਾ ਤੇ ਇੱਟ ਛੱਡ।
ਦਿਮਾਗੀ ਪਰੇਸ਼ਾਨੀ ਉਹਦੀ ਕਦੋਂ ਆਈ ਹੈ? ਫਿਰ ਉਹਦਾ ਕੋਈ ਮੈਡੀਕਲ ਇਲਾਜ ਵੀ ਚੱਲਦਾ ਸੀ?
ਹਾਂ, ਚੱਲਦਾ ਸੀ। ਉਹ ਪਹਿਲਾਂ ਮੈਂਟਲ ਹਸਪਤਾਲੋਂ, ਉੱਥੋਂ ਗੁਰੂ ਨਾਨਕ ਹਸਪਤਾਲ ਤੋਂ, ਉੱਥੋਂ ਵੀ ਪਹਿਲੋਂ ਲਾਇਆ, ਉਦੋਂ ਦਵਾਈਆਂ ਖਾਂਦਾ ਸੀ ਇਹ, ਉਹ ਗੋਲੀਆਂ ਖਾ ਲੈਂਦਾ ਸੀ ਜਿਹੜੀਆਂ ਲਿਆ ਕੇ ਦਿੰਦੇ ਆ। ਫਿਰ ਉੱਥੋਂ ਇੱਕ ਹੋਰ ਸੀ, ਉਸ ਤੋਂ ਬਾਅਦ ਮਨੋਵਿਗਿਆਨਕ ਵਾਲਾ ਗੁਰੂ ਨਾਨਕ ਹਸਪਤਾਲ ਦੇ ਲਾਗੇ ਆ, ਪਤਾ ਨੀ ਕੀ ਨਾਂ ਦਾ ਡਾਕਟਰ ਆ, ਇੰਦਰ ਮੋਹਨ ਪਤਾ ਨੀ ਕੀ ਆ, ਉੱਥੇ ਕਾਗਜ਼ ਪਏ। ਫਿਰ ਉਹ ਕੋਲ ਵੀ ਲਿਆਂਦੀ। ਫਿਰ ਇਹਨੇ ਉਸ ਤੋਂ ਬਾਅਦ ਦਵਾਈਆਂ ਖਾਣੀਆਂ ਬੰਦ ਕਰ ਦਿੱਤੀਆਂ।
ਘਰ ਦੇ ਵਿੱਚੋਂ ਕਿਵੇਂ ਰਹਿੰਦਾ ਸੀ? ਜਿਵੇਂ ਤੁਸੀਂ ਦੱਸ ਰਹੇ ਹੋ ਕਿ ਉਹ ਦਿਮਾਗੀ ਤੌਰ ਤੇ ਠੀਕ ਨਹੀਂ ਸੀ, ਫਿਰ ਘਰ ਦੇ ਵਿੱਚ ਤੁਹਾਡੇ ਨਾਲ ਵਿਹਾਰ ਵੀ ਜਿੱਦ ਕਰਦਾ ਸੀ, ਤਾਂ ਉਸ ਤੋਂ ਬਾਅਦ ਸਾਰਾ ਦਿਨ ਉਹ ਕਰਦਾ ਕੀ ਰਹਿੰਦਾ ਸੀ? ਜਿਵੇਂ ਕਿ ਤੁਸੀਂ ਦੱਸਿਆ ਕਿ ਘਰ ਦਾ ਮਾਹੌਲ ਗੁਰਸਿੱਖੀ ਵਾਲਾ ਸੀ, ਬਾਣੀ ਪੜ੍ਹਦੇ ਸੀ।
ਉਹ ਇਸ ਤਰ੍ਹਾਂ ਹੀ ਕਰਦਾ ਸੀ, ਉਹ ਫਲਾਸੇ 'ਚ ਵੜ ਜਾਣਾ ਉਹਨੇ ਸਾਰੀ ਦਿਹਾੜੀ, ਉੱਥੇ ਬਹਿਣਾ, ਜੰਗਲ ਪਾਣੀ ਜਲ ਜਾਣਾ ਸਾਰੀ ਦਿਹਾੜੀ, ਉਹਦਾ ਫਰਸ਼ ਇਹੋ ਹੀ ਸਾਫ਼ ਕਰੀ ਜਾਣਾ, 3-3 4-4 ਘੰਟੇ ਇਸ ਤਰ੍ਹਾਂ ਹੀ ਲੱਗਾ ਰਹਿੰਦਾ। ਫਿਰ ਉੱਥੋਂ ਨਿਕਲਣਾ, ਫਿਰ ਰੋਟੀ ਪਾਣੀ ਉਹਦਾ ਪਾ ਕੇ ਰੱਖਿਆ ਹੁੰਦਾ ਸੀ, ਤੇ ਅਸੀਂ ਭਾਵੇਂ ਜਿੰਨਾ ਮਰਜ਼ੀ ਪਾ ਕੇ ਰੱਖੀਏ ਨਾ, ਉਹਨੇ ਆਪਣੀ ਮਰਜ਼ੀ ਨਾਲ ਹੀ ਫੇਰ ਗਰਮ ਕਰਨਾ, ਜੋ ਕਰਨਾ ਉਹਨੇ ਆਪਣੀ ਮਰਜ਼ੀ ਨਾਲ ਕਰਨਾ। ਸਾਡੇ ਇੱਥੋਂ ਕਈ ਵਾਰ ਐਡਾ ਵਹਿਮ ਵਹਿਮ ਵੀ ਕਰਦਾ ਸੀ, ਕਈ ਵਾਰ ਡੋਲ ਵੀ ਦਿੰਦਾ ਸੀ ਚੀਜ਼ਾਂ ਘਰ ਦੀਆਂ ਖਾਣ ਪੀਣ ਵਾਲੀਆਂ, ਵੀ ਇਹਨਾਂ ਪਤਾ ਨਹੀਂ ਮੈਂ ਦਵਾਈ ਪਾਈ ਹੈ ਜਾਂ ਕੀ ਪਾਇਆ ਵਾ, ਤੇ ਡੋਲ ਵੀ ਦਿੰਦਾ ਸੀ।
ਗੁਰਦੁਆਰਾ ਸਾਹਿਬ ਵਿੱਚ ਸ਼ਹੀਦਾਂ ਸਾਹਿਬ ਤੁਹਾਡੇ ਨਜ਼ਦੀਕ ਹੈ, ਉੱਥੇ ਤੁਸੀਂ ਆਪ ਲੈ ਕੇ ਜਾਂਦੇ ਸੀ ਮੱਥਾ ਟੇਕਣ ਲਈ ਜਾਂ ਆਪ ਹੀ ਚੱਲ ਜਾਂਦਾ ਸੀ, ਜਾਂ ਪਹਿਲਾਂ ਵੀ ਕੋਈ ਇਸ ਤਰ੍ਹਾਂ ਦੀ ਉਹਨੇ ਹਰਕਤ ਕੀਤੀ?
ਨਹੀਂ, ਪਹਿਲਾਂ ਨਹੀਂ ਕੀਤੀ। ਪਹਿਲਾਂ ਇਹ ਜਾਂਦਾ ਰਿਹਾ ਬੜਾ ਚਿਰ ਇਹ। ਪਹਿਲੋਂ ਜਦੋਂ ਠੀਕ ਸੀ ਨਾ, ਇਹਨੇ ਇੱਥੋਂ ਜਾਣਾ ਪਹਿਲੋਂ ਦਰਬਾਰ ਸਾਹਿਬ, ਇੱਥੋਂ ਇਸ਼ਨਾਨ ਕਰਕੇ ਫਿਰ ਇਹਨੇ ਬਾਬੇ ਸ਼ਹੀਦੀ ਜਾਣਾ
ਜੀ।
ਤੇ ਉੱਥੋਂ ਕਰਕੇ ਬਾਬੇ ਸ਼ਹੀਦ ਦੇ ਮੱਥਾ ਟੇਕ ਕੇ ਫਿਰ ਇਹਨੇ ਨੰਗੇ ਪੈਰੀਂ ਟਾਹਲਾ ਸਾਹਿਬ ਜਾਂਦਾ ਹੁੰਦਾ ਸੀ ਤੇ ਮੱਥਾ ਟੇਕ ਕੇ ਆਉਣਾ। ਰਾਤ ਲਾਲ ਪੈਰ ਸੁੱਜੇ ਹੁੰਦੇ ਸੀ ਇਹਦੇ ਅੰਦਰੋਂ ਤੇ ਇਸ ਤਰ੍ਹਾਂ।
ਕੀ ਲੱਗਦਾ ਹੈ ਕਿ ਜਿਵੇਂ ਉਸਨੇ ਰਾਤੀ ਇਹ ਬੇਅਦਬੀ ਕੀਤੀ ਹੈ ਤਾਂ ਸੰਗਤਾਂ ਦੇ ਮਨਾਂ ਵਿੱਚ ਕਾਫੀ ਰੋਸ ਹੈ? ਸੋ
ਪਰ ਸੰਗਤਾਂ ਉਹਦੇ ਬਾਰੇ ਜਾਣਕਾਰੀ ਨਹੀਂ ਹੈਗੀ ਵੀ ਇਹਦੇ ਸਰੀਰਕ ਤੌਰ ਤੇ, ਦਿਮਾਗੀ ਤੌਰ ਤੇ ਇਹ ਕੀ ਆ। ਦਿਮਾਗੀ ਤੌਰ ਤੇ ਨਿਲ ਹੈਗਾ ਬਿਲਕੁਲ। ਮੈਂ ਤੁਹਾਨੂੰ ਜਿਹੜੀ ਗੱਲ ਕਹਿਣ ਡਿਆ।
ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦਾ ਇਹ ਬਿਆਨ ਆਉਂਦਾ ਹੈ ਕਿ ਜਿਹੜੀਆਂ ਬੇਅਦਬੀ, ਕਿਉਂਕਿ ਇਸ ਤੋਂ ਪਹਿਲਾਂ ਵੀ ਜਿੰਨੀਆਂ ਬੇਅਦਬੀਆਂ ਹੋਈਆਂ ਉਦੋਂ ਵੀ ਇਹੀ ਕਿਹਾ ਜਾਂਦਾ ਸੀ ਕਿ ਦਿਮਾਗੀ ਤੌਰ ਤੇ ਸਹੀ ਨਹੀਂ।
ਮੈਂ ਤੇ ਜਦੋਂ ਭਰਾਵਾ ਜੀ ਰਾਤੀ ਗੱਲ ਸੁਣੀ ਤੇ ਮੈਂ ਤੇ ਮੇਰੇ ਪੈਰਾਂ ਥੱਲੋਂ ਤੇ ਜ਼ਮੀਨ ਨਿਕਲ ਗਈ। ਮੈਂ ਤੇ ਅੱਧੇ ਅੱਧੇ ਕੱਪੜਾ, ਮੈਂ ਤਾਂ ਪਜਾਮਾ ਵੀ ਪਾਟਾ ਹੀ ਪਾਟਾ ਪਾ ਕੇ ਤੇ ਦੂਜਾ ਪਾਟਾ ਜਿਹਾ ਝੱਗਾ ਪਾ ਕੇ ਤੇ ਇਸ ਤਰ੍ਹਾਂ ਹੀ ਪਰਨਾ ਜਾਂ ਬੱਧਾ ਤੇ ਇਸ ਤਰ੍ਹਾਂ ਹੀ ਭੱਜ ਗਿਆ ਮੈਂ ਰਾਤੀ। ਮੇਰੇ ਤੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ ਵੀ ਇਹ ਕੀ ਹੋ ਗਿਆ।
ਸ਼ਹੀਦੀਆਂ ਦੇ ਦਿਨ ਨੇ, ਘੱਲੂਘਾਰਾ ਦਿਵਸ ਹੈ, ਸੰਗਤ ਨਤਮਸਤਕ ਹੋਣ ਲਈ ਪਹੁੰਚ ਰਹੀ ਹੈ, ਪਰ ਇਸ ਤਰ੍ਹਾਂ ਦੀ ਜਿਹੜੀ ਬੇਅਦਬੀ ਹੋਈ ਹੈ, ਘਟਨਾ ਹੋਈ ਹੈ ਔਰ ਇੱਕ ਗੁਰਸਿੱਖ ਪਰਿਵਾਰ ਦੇ ਵਿੱਚ ਉਹ ਨੌਜਵਾਨ ਹੈ, ਕਿਹਾ ਜਾ ਰਿਹਾ ਕਿ ਕਿਸੇ ਨਾ ਕਿਸੇ ਤਰ੍ਹਾਂ ਦੀ ਕੋਈ ਸ਼ਰਾਰਤ ਜਾਣਬੁੱਝ ਕੇ ਕਰਵਾਈ ਗਈ ਹੈ।
ਉਹ ਦਿਮਾਗ ਹੀ ਆ ਜੋ ਹੈਗਾ ਉਹਦਾ ਦਿਮਾਗ, ਤੇ ਜੋ ਉਹਦੇ ਦਿਮਾਗ ਨੇ ਕਰਾਇਆ ਵਾ ਤੇ ਜੋ ਕੀਤਾ।
ਤੇ ਤੁਸੀਂ ਫਿਰ ਹੁਣ ਕੁਛ ਮੰਗ ਕਰਦੇ ਹੋ ਕਿ ਕਿਉਂਕਿ ਸੰਗਤ ਤਾਂ ਕਹਿ ਰਹੀ ਹੈ ਸਜ਼ਾ ਮਿਲਣੀ ਚਾਹੀਦੀ ਹੈ, ਪ੍ਰਧਾਨ ਸਾਹਿਬ ਦਾ ਬਿਆਨ ਹੈ ਕਿ ਸਜ਼ਾ ਮਿਲਣੀ ਚਾਹੀਦੀ ਹੈ, ਪ੍ਰਸ਼ਾਸਨ ਵੀ ਆਪਣੀ ਜਾਂਚ ਕਰ ਰਿਹਾ।
ਹੁਣ ਦੱਸ ਇਹਦੇ ਬਾਰੇ ਮੈਂ ਵੇਖੋ, ਮੈਂ ਤੇ ਦੁਖੀ ਆ, ਪਰੇਸ਼ਾਨ ਆ। ਉਹਨੂੰ ਤਾਂ ਰੱਬ ਵੱਲੋਂ ਪਹਿਲਾਂ ਹੀ ਸਜ਼ਾ ਮਿਲੀ ਹੋਈ ਹੈ ਇੱਕ ਹਿਸਾਬ ਦੀ।
ਠੀਕ ਹੈ ਜੀ।
ਉਹਨੂੰ ਤਾਂ ਇੱਕ ਹਿਸਾਬ ਦੀ ਸ਼ੁਰੂ ਤੋਂ ਹੀ ਜਿਉਂ ਜੰਮਿਆ ਉਦੋਂ ਦੀ ਸਜ਼ਾ ਮਿਲੀ ਹੈ। ਨਾ ਉਹ ਕੁਛ ਉਹਨੂੰ ਪਾਉਣ ਦਾ ਪਤਾ, ਨਾ ਉਹਨੂੰ ਲਾਉਣ ਦਾ ਪਤਾ। ਸਰੀਰਕ ਤੌਰ ਤੇ ਵੀ ਬਿਮਾਰ ਆ, ਦਿਮਾਗੀ ਤੌਰ ਤੇ ਵੀ ਬਿਮਾਰ ਆ। ਉਹਨੂੰ ਪਤਾ ਹੀ ਨਹੀਂ ਮੈਂ ਕੀ ਕਰਦਾ ਪਿਆ ਕੀ ਨਹੀਂ ਕਰਦਾ।
ਤੇ ਘਰ 'ਚ ਤੁਸੀਂ ਇਕੱਲੇ ਹੀ ਰਹਿੰਦੇ ਹੋ, ਨਾਲ ਤੁਹਾਡੇ ਕੌਣ ਹੁੰਦਾ?
ਹਾਂਜੀ।
ਨਾਲ ਕੌਣ ਰਹਿੰਦਾ ਇੱਥੇ? ਉਹੀ ਇਕੱਲਾ ਹੀ ਰਹਿੰਦਾ ਸੀ ਗੁਰਪ੍ਰੀਤ ਤੁਹਾਡੇ ਨਾਲ?
ਉਹ ਉਹਨਾਂ ਨੂੰ ਸਾਰਾ ਪਰਿਵਾਰ ਹੈ, ਬਾਕੀ ਸਾਰਾ ਪਰਿਵਾਰ ਹੀ। ਉਹ ਵੱਖਰਾ ਕਮਰਾ ਉਹਨਾਂ ਨੂੰ ਦਿੱਤਾ ਹੈ, ਉਹ ਵੱਖਰੇ ਕਮਰੇ 'ਚ ਰਹਿੰਦਾ ਹੈ। ਉਹਦੀ ਮਰਜ਼ੀ ਸਾਨੂੰ ਵੜਨ ਦੇਵੇ, ਮਰਜ਼ੀ ਨਾ ਵੜਨ ਦੇਵੇ।